ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ, ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ ਗਾ, ਤੇ ਹੁਣ ਤਾਂ ਸਾਨੂੰ ਬਹੁਤ ਔਖਾ ਹੋ ਗਿਆ ਜੀ, ਹੁਣ ਤਾਂ ਸਾਡਾ ਘਰ ਵੀ ਡਿੱਗਣ ਲੱਗ ਗਿਆ ਤੇ ਆਪਣੀ ਨਾ ਕੰਧ ਡਿੱਗ ਪਈ ਆ ਸਾਰੀ, ਤੁਹਾਨੂੰ ਦਿਖਾਉਣ ਆਂਗੇ। ਬਹੁਤ ਔਖਾ ਹੋਇਆ ਪਿਆ ਗਾ, ਹੁਣ ਤਾਂ ਆਪਣਾ ਨਾ ਘਰ ਵੀ ਡਿੱਗਣ ਲੱਗ ਗਿਆ, ਕੀ ਕਰੀਏ। ਖਰਚੇ ਤਾਂ ਹੋਰ ਹੀ ਨਹੀਂ ਲੋਟ ਆਉਂਦੇ, ਇਹ ਖਰਚੇ 'ਚ ਖਰਚਾ ਹੋਰ ਛਿੜ ਗਿਆ। ਤੇ ਦਿਖਾਉਣੇ ਤੁਹਾਨੂੰ ਕੈਮਰਾ ਚੇਂਜ ਕਰਕੇ, ਮੈਂ ਚੜ੍ਹ ਗਈ ਹਾਂ ਚਾਰ ਤੇ ਆਪਣੇ ਤੇ, ਦੇਖੋ ਇੱਧਰ ਹੋ ਗਿਆ। ਹੁਣ ਮੈਂ ਕੈਮਰਾ ਚੇਂਜ ਕਰਕੇ ਤੁਹਾਨੂੰ ਦਿਖਾਉਂਗੀ ਆਪਣੀ ਕੰਧ ਡਿੱਗੀ ਹੋਈ। ਤੇ ਹਜੇ ਆਪਣੇ ਮੱਝਾਂ ਮੁੱਝਾਂ ਸਾਰੀਆਂ ਨਮਾਉਣ ਵਾਲੇ ਪਏ ਨੇ, ਹਜੇ ਸੱਤ ਕੁ ਵਜੇ ਨੇ ਮਾਰਨਿੰਗ ਦੇ ਟਾਈਮ ਦੇ, ਸੱਤ ਵੱਜ ਗਏ। ਤੇ ਅੱਜ ਪਹਿਲੇ ਦਿਨ ਮੈਂ ਚਾਰ ਤੇ ਚੜ੍ਹੀ ਆਂਗੀ। ਚਲੋ ਆਪਾਂ ਦਿਖਾਉਣਾ ਕੰਧ ਡਿੱਗੀ ਤੁਹਾਨੂੰ, ਪਤਾ ਨਹੀਂ ਹੁਣ ਐ ਨਹੀਂ ਪਤਾ ਚਾਰ ਚੂਰ ਚ ਵੀ ਨਾ ਪਾਣੀ ਪੈ ਜੇ। ਦੇਖੋ ਜੀ, ਇਸ ਤਰ੍ਹਾਂ ਨਾ ਆਪਣੀ ਸਾਰੀ ਕੰਧ ਡਿੱਗ ਪਈ ਆ, ਸਾਰਾ ਸੜਕ ਉਹ ਤੋਂ ਗਵਾਰ ਨੂੰ ਸੜਕ ਜਾਂਦੀ ਉਧਰੋਂ, ਆਹ ਸਾਡੇ ਗੁਆਂਢੀਆਂ ਦਾ ਥਾਂ ਹੈਗਾ, ਇੱਧਰ ਨੀਵਾਂ ਥਾਂ ਸੀਗਾ, ਨੀਵਾਂ ਥਾਂ ਕਰਕੇ ਨਾ ਉਹ ਹੋ ਗਿਆ। ਹੂੰ ਨੀਵਾਂ ਥਾਂ ਕਰਕੇ ਪਾਣੀ ਪੂਣੀ ਖੜ ਗਿਆ, ਮੀਂਹ ਕੀ ਥੋੜੇ ਪਏ ਨੇ ਜੈ ਖਾਣੇ ਦੇ। ਉਹ ਸਾਡੇ ਗੁਆਂਢੀਆਂ ਦਾ ਅਚਾਰ ਹੈ, ਉਹਨਾਂ ਨੇ ਹਜੇ ਵਾਢਾ ਨਹੀਂ ਲਾਇਆ ਮੈਨੂੰ ਲੱਗਦਾ। ਤੇ ਮੈਂ ਤਾਂ ਹੁਣ ਉੱਪਰ ਹੀ ਰਹਿਣੀ ਆ, ਕੀ ਆ ਅਚਾਰ ਚੂਰ ਦੀ ਢੇਗ ਨਾਲ ਡਿੱਗ ਪਿਆ ਆਪਣੇ ਦੀ, ਹੋਰ ਕਿਤੇ ਅਚਾਰ ਦਾ ਵੀ ਨੁਕਸਾਨ ਹੋ ਜੂ ਹਨਾ। ਇਸ ਤਰ੍ਹਾਂ ਆਪਣੀ ਕੰਧ ਡਿੱਗ ਪਈ, ਉਹ ਗੁਆਂਢੀਆਂ ਦਾ ਟਰੈਕਟਰ ਆਉਂਦਾ ਗਾ, ਕੰਧ ਡਿੱਗ ਪਈ, ਕੀ ਕਰੀਏ ਹੁਣ ਮਿਸਤਰੀ ਲਾਵਾਂਗੇ ਤਾਂ ਕਰਕੇ ਕੰਧ ਨਿਕਲੂਗੀ। ਮਿਸਤਰੀ ਵੀ ਨਹੀਂ ਮਿਲਦੇ ਹੈਗੇ ਨਾ, ਸਾਰਿਆਂ ਦੇ ਲੱਗੇ ਹੋਏ ਨੇਗੇ, ਮਿਸਤਰੀ ਵੀ ਨਹੀਂ ਮਿਲਦੇ ਹੈਗੇ। ਲਓ ਜੀ, ਇਸ ਤਰ੍ਹਾਂ ਇੱਧਰੋਂ ਵਿਹੜਾ ਬੂੜਾ ਸੰਭਰਤਾ, ਲਓ ਉਹਦੇ ਕਢਾਇਆ ਤੇ ਕੀ ਕਰੂ ਬਾਰਿਸ਼ ਨਾਲ ਹੁਣ ਗੋਡੇ ਗੋਡੇ ਘਾਹ ਫੇਰ ਹੋ ਗਿਆ। ਆਪਣੇ ਮਿਰਚਾਂ ਅਚਾਰ ਪਾਵਾਂਗੇ, ਇੱਕ ਥੋੜ੍ਹਾ ਜਿਹਾ ਮਿਰਚਾਂ ਤੋੜ ਦਿਆਂ, ਕੰਮ ਕਰ ਦਿਆਂਗੇ। ਪਹਿਲਾਂ ਮੱਛਰਦਾਨੀ ਪਾੜ ਦਿੱਤੀ ਆ, ਮੈਂ ਉਹ ਸਿਉਣੀ ਆ ਹਜੇ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ। ਲੈ ਮੈਂ ਮੱਛਰਦਾਨੀ ਸਿਉਂਦਾ ਨੇ, ਮੱਝਾਂ ਨਮਾਉਣੀਆਂ ਨੇ, ਕੰਮ ਬਹੁਤ ਪਏ ਨੇਗੇ ਕਰਨ ਵਾਲੇ ਆਪਣੇ, ਹੌਲੀ ਹੌਲੀ ਕਰ ਦਿਆਂਗੇ। ਕੁਛ ਆਪਣੀ ਝੋਟੀ ਨੂੰ ਦਸ ਕੁ ਪੈਸੇ ਸੌ ਤੋਂ ਸੌ ਚੋਂ ਫਰਕ ਲੱਗਦਾ ਗਾ।
ਲੋ ਜੀ, ਆਪਣੀ ਆਹ ਝੋਟੀ ਸੂਣ ਵਾਲੀ ਹੈ, ਨਹੀਂ ਪਤਾ ਕਾਹ ਕੁ ਦਿਨ ਲਊਗੀ। ਤੇ ਕੱਖ ਇਹਨੇ ਵੀ ਅੱਜ ਘੱਟ ਖਾਧੇ ਨੇਗੇ, ਦਾਣਾ ਦੂਣਾ ਪਾ ਦੂੰਗੀ ਨਮਾ ਕੇ। ਲੋ ਜੀ, ਇਸ ਤਰ੍ਹਾਂ ਨੁਕਸਾਨ ਹੋ ਗਿਆ ਸਾਡਾ। ਤੇ ਜਦੋਂ ਹਨਾ ਉਹੀ ਗੱਲ ਹੁੰਦੀ ਹੈ ਕਿ ਗ੍ਰਹਿ ਚੱਕਰ ਹੁੰਦਾ, ਕੋਈ ਕੋਈ ਦਿਨੀ ਪੁੱਠੇ ਚੜੇ ਹੋਏ ਨੇ। ਪਹਿਲਾਂ ਮੈਸਨ ਖਰਾਬ ਹੋ ਗਈ ਆਪਣੀ ਤੇ ਹੁਣ ਕੰਧ ਡਿੱਗ ਪਈ। ਹਜੇ ਵੀ ਸੁੱਖ ਰੱਖੇ ਵਾਹਿਗੁਰੂ ਹਨਾ। ਇਹ ਤਾਂ ਦੁੱਖ ਸੁੱਖ ਜ਼ਿੰਦਗੀ ਦਾ ਇੱਕ ਹਿੱਸਾ ਨੇਗੇ। ਵਾਹਿਗੁਰੂ ਤੰਦਰੁਸਤੀ ਰੱਖੇ ਬੱਚਿਆਂ ਨੂੰ, ਇਹੀ ਕਹਿੰਦੇ ਆ ਬਸ। ਇਹ ਘਾਟੇ ਜ਼ਿਮੀਂਦਾਰ ਨੂੰ ਇਹੀ ਘਾਟੇ ਮਾਰਦੇ ਨੇਗੇ।
ਸਾਵੇਂ ਸਾਵੇਂ ਤਾਂ ਐ ਇਹੀ ਚੀਜ਼ ਦੀ ਤਾਂ ਮੂਹਰੇ ਰੋਕਣ ਵਾਲੀ ਦਾ ਵੀ ਢੰਗ ਚਾਹੀਦਾ ਨਾ।
ਇੱਧਰ ਧਰੀ ਹੋਈ ਹੈ ਜੀ ਚਾਹ, ਹੁਣ ਚਾਹ ਪੀ ਕੇ ਘੜਨਗੇ ਜੀ ਇੱਟਾਂ ਉੱਟਾਂ।
ਕਿਹਦੇ ਕੋਲ ਰਹੇ ਨੇ?
ਆ ਚਾਚਾ ਹੁਣ ਸਾਡੇ ਕੋਲ ਹੀ ਰਹੂ ਤਿੰਨ ਚਾਰ ਦਿਨ, ਸਾਡੀ ਕੰਧ ਕਢਾ ਕੇ ਜਾਊ।
ਤਿੰਨ ਚਾਰ ਦਿਨ ਕਿਹੜਾ ਹੱਥ ਨੂੰ ਵੜਦੇ ਹੈਗੇ।
ਕਾਥ ਨਿਕਲ ਜੂਗੀ,
ਹੋਰ ਕੀ ਹੋਣਾ?
ਇੱਟਾਂ ਘੜਨੀਆਂ ਵੀ ਨੇ, ਸਮਾਨ ਵੀ ਹੈ।
ਉਹ ਮਿੱਟੀ ਆ, ਉਹ ਤਾਂ ਮਿੱਟੀ ਆ ਉਹਦੇ ਵਿੱਚ।
ਉਹਦਾ ਹੁਣ ਘਟਦਾ ਦੋ ਘੰਟੇ।
ਮੈਂ ਕਹਿਣੀ ਆ ਤੁਸੀਂ ਚਾਰ ਉਤਰੀ ਨਾ ਲੰਘਿਓ, ਉਹ ਤਾਂ ਪੁੱਲ ਆ ਪਿਆ, ਐਂ ਨਾ ਰਿਸਕ ਜੇ ਕਿਤੇ ਚਾਰ।
ਨਾ ਉਧਰ ਦੀ ਆਵਾਂਗੇ।
ਉਧਰ ਅਸੀਂ ਕੀ ਕਰਨ ਜਾਣਾ ਬਈ, ਚਾਰ ਕੰਦੀ ਤਾਂ ਐ ਜਾਵਾਂਗੇ।
ਹਾਂ, ਹੀ ਕਹਿਣੀ ਆ ਕਿਤੇ ਉਹ
ਉਧਰ ਦੀ ਨਿਕਲ ਜੀ, ਉਧਰ ਹੀ ਗਾਇਆ ਮਿੱਟੀ।
ਹਾਂ,
ਫਿਰ ਉਧਰ ਹੀ
ਸਾਰਾ ਕੁਝ ਉਧਰ ਹੀ
ਉਧਰ ਹੀ ਨਿਕਲੀ।
ਕਰਨਾ ਪਊ ਗਾਰਾ ਮਿੱਟੀ ਤਾਂ ਸੀਮੈਂਟ 'ਚ ਕੱਢ ਦਿਓ, ਮੈਂ ਤਾਂ ਕਹਿਣੀ।
ਸੀਮਿੰਟ ਜੀ ਕੱਢਾਂਗੇ, ਟਰਾਲੀ 'ਚ ਪਾ ਲਿਆਵਾਂਗੇ ਸਮਾਨ, ਟਰਾਲੀ ਨਹੀਂ ਖੜਾ ਲਾਂਗੇ ਉੱਥੇ।
ਹਾਂ
ਮਿੱਟੀ ਆ ਜਾਊਗੀ, ਸੀਮੈਂਟ ਆ ਜਾਊਗਾ, ਹੋਰ ਉੱਧਰ ਹੀ ਟਰਾਲੀ 'ਚ ਹੀ ਲੋਟ ਆਊ ਕੰਮ।
ਟਰਾਲੀ 'ਚ ਪਾ ਲਿਆਵਾਂਗੇ ਸਾਰਾ ਕੁਛ ਯਾਰ। ਉੱਥੇ ਖੜਾ ਕੇ ਪੱਲੀ 'ਚ ਲਾ ਲਾ ਉਧਰ ਦੀ ਹੋਈ।
ਹੋਰ ਉਧਰ ਹੀ ਕੰਮ ਚੱਲੂ।
ਹਾਂ, ਐਂ ਲੋਟ ਆਊ ਕੰਮ ਫਿਰ।
ਬਸ ਐਂ ਖੜਾ ਲਾਂਗੇ ਉੱਥੇ।
ਤੇਰੇ ਵੀ ਲੈ ਲਾ ਉਧਰ ਪਾਣੀ।
ਸੋਨੀ ਕਿਦੋਂ ਕਾਊਗਾ?
ਪਾਣੀ ਤਾਂ ਆਉਂਦਾ, ਤੁਹਾਨੂੰ ਚੁੱਪ ਪਿਆ ਕਰੋ।
ਅੱਛਾ ਸਰ। ਲੋ ਜੀ, ਆਪਾਂ ਨੇ ਚਾਹ ਬਣਾ ਲਈ ਹੈ। ਜਿਹੜੀ ਆਪਣੀ ਕੰਧ ਡਿੱਗੀ ਸੀ, ਉਹਦੀ ਇੱਟਾਂ ਉੱਟਾਂ ਘੜਦੇ ਨੇਗੇ ਅੱਜ। ਤੇ ਚਾਹ ਬਣਾ ਲਈ ਹੈ ਦਸ ਵਜੇ ਵਾਲੀ। ਚਾਹ ਬਣਾ ਕੇ ਫੜਾ ਆਉਣੇ ਆਗੇ। ਪਹਿਲਾਂ ਮੈਂ ਕਰਿਆ ਫਰਿੱਜ ਫਰੁੱਜ ਸਾਫ਼, ਰਸੋਈ ਸਾਫ਼, ਉਧਰ ਸਾਫ਼ ਸਫਾਈ ਅੱਜ ਐਤਵਾਰ ਆ, ਸੁਖਮਨ ਤੇ ਗੁਰਮਨ ਨੇ ਕਰ ਦਿੱਤਾ ਹੈਗਾ, ਜਾਣੀ ਕਿ ਕਮਰੇ ਕਮਰੇ ਬਰਾਂਡਿਆਂ 'ਚ। ਤੇ ਹੁਣ ਆਪਾਂ ਉਹਨਾਂ ਦੀ ਚਾਹ ਫੜਾ ਕੇ ਆਉਣੇ ਆ। ਜੱਗ 'ਚ ਪਾ ਲਈਏ ਚਾਹ, ਤਿੰਨ ਜਣੇ ਨੇਗੇ। ਤੇ ਵੱਡਾ ਕਿੱਧਰੋਂ ਕੰਮ ਵਧਿਆ ਹੈਗਾ ਇੰਨੀ ਗਰਮੀ 'ਚ। ਉੱਤੋਂ ਅੱਜ ਇੱਕ ਗਰਮੀ ਵਾਲੀ ਹੈ, ਹਾਏ ਬੂ ਕਰੀ ਜਾਂਦੇ ਨੇਗੇ। ਇੱਕ ਬੱਦਲਵਾਈ ਜੀ ਹੋਈ ਪਈ ਹੈਗੀ, ਪਤਾ ਨਹੀਂ ਕਿਵੇਂ ਜਿਹਦਾ ਮੌਸਮ ਹੋਇਆ ਪਿਆ ਹੋਰ ਹੀ। ਤੇ ਤੁਹਾਨੂੰ ਕੈਮਰਾ ਚੇਂਜ ਉਰੋਂ ਹੀ ਕਰ ਲੈਣੀ ਆ, ਕੈਮਰਾ ਚੇਂਜ ਕਰਕੇ ਦਿਖਾਉਣੇ ਆਗੇ ਕੀ ਕੁਛ ਬਣ ਰਿਹਾ ਉਧਰ।
ਜਾਂਦੀ ਆ ਉਹਨਾਂ ਦੀ ਚਾਹ, ਕਿੱਧਰ ਦੀ ਫੜਨਗੇ, ਕੰਧ ਦੀ ਫੜਾਵਾਂ ਕਿਸ ਤਰ੍ਹਾਂ ਫੜਾਵਾਂ। ਕਿੰਨੀਆਂ ਬੇਲਾਂ ਹਰੀਆਂ ਹੋ ਜਾਂਦੀਆਂ ਨੇ ਕਰੇਲਿਆਂ ਦੀਆਂ ਬੜੀਆਂ ਜੀ। ਤੇ ਚਾਹ ਕਿਵੇਂ ਫੜੋਗੇ?
ਹਾਂ, ਤੂੰ ਆ ਉਹ ਲਵੇ ਨਾ ਆਈ।
ਚਾਹ ਲਵੇ ਨਹੀਂ ਆਉਂਦੇ, ਕਿੱਥੋਂ ਦੀ ਫੜੋਗੇ? ਕੋ ਉਧਰ ਦੀ ਫੜਾਵਾਂ ਖੇਲ ਕੋਲ ਦੀ?
ਬਸ ਇੱਥੇ ਹੀ ਖੜ ਜਾ ਤੂੰ, ਲਵੇ ਨਾ ਆਈ।
ਲਵੇ ਨਹੀਂ ਲੱਗਦੀ ਮੈਨੂੰ ਪਤਾ ਹੈ ਤਾਂ ਆਪਣੀ ਜੇ ਇੱਧਰ ਦੀ ਤਾਂ ਹੋ ਜਾ।
ਇਹ ਸਾਰਾ ਕੁਝ ਡਿੱਗ ਜੂਗਾ। ਇੱਥੇ ਹੀ ਖੜ ਜਾ, ਇੱਥੇ ਹੀ, ਇੱਥੇ ਆ ਮਿੱਟੀ।
ਉਹ ਡਿੱਗ ਪਏ ਭਾਂਡੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਮੈਂ ਕਹੀ ਜਾਂਦਾ ਨਾਲੇ ਵੀ ਲਵੇ ਨਾ ਆਈ ਭਾਈ।
ਲੈ ਭਾਂਡੇ ਧੋਵਾਂ, ਲੈ ਮੈਂ ਧੋ ਕੇ ਦੇਵਾਂ ਭਾਂਡੇ। ਇੱਧਰ ਤਾਂ ਕੋਈ ਡਰ ਨਹੀਂ ਆਉਣ ਦਾ।
ਡਰ ਕਿਉਂ ਨਹੀਂ ਗਾ? ਦੇਖਾ ਸਾਰੀ ਮਿੱਟੀ ਡਿੱਗੂਗੀ ਆਹ।
ਲੈ ਹੁਣ ਆ ਗਈ, ਫੇਰ ਨਹੀਂ ਆਉਂਦੀ। ਉਧਰ ਦੀ ਫੜਾਉਂਗੀ ਫਿਰ ਚਾਹ ਪਾਣੀ ਤੁਹਾਨੂੰ। ਹੁਣ ਬਸ ਤੁਹਾਡੀ ਚਾਹ ਆ ਗਈ, ਦੁਪਹਿਰੇ ਉੱਥੇ ਆ ਕੇ ਪੀ ਲਓਗੇ। ਜੇ ਰੇਤਾ ਲੱਗ ਗਿਆ ਮੈਂ ਧੋ ਕੇ ਦੇ ਦੇਣੀ ਆ। ਹੋਰ ਸਾਹਮਣੇ ਬੈਠੇ ਪਰਦਾ ਮਾਰਦੀ ਹੋ ਉੱਥੇ ਵੀ ਨਾ ਸਾਹਮਣੇ। ਲੈ ਲੈ ਮੈਂ ਧੋ ਕੇ ਫੜਾ ਦੂੰ ਉਧਰ ਦੀ। ਉਹ ਕੈਂਪਰ ਚ ਪਾਣੀ ਪਿਆ, ਉੱਥੇ ਧੋ ਲਿਓ। ਧਰ ਦੇ, ਧਰ ਕੇ ਚੱਕ ਲਿਓ, ਨਹੀਂ ਡੋਲਦੇ ਨਹੀਂ।
ਹੋਰ ਜਾ ਓਏ, ਹੋ ਉੱਥੇ ਪੀਣੀ ਆ ਬਹਿ ਕੇ ਜਾ।
ਇੱਧਰ ਹੀ ਆਵਾਂਗੇ ਉੱਥੇ।
ਆ ਜਾ।
ਅਮਰੂਦ ਥੱਲੇ ਪੀ ਲਓ। ਐ ਨਾ ਹੁਣ ਤਾਂ ਅਮਰੂਦ ਪੱਕੀ ਜਾਂਦੇ ਨੇ, ਫੁੱਲ ਚੱਕੀ ਜਾਂਦੇ ਨੇ ਹਨਾ। ਹੋਰ ਬੂਟਾ ਇਹ।
ਇਹ ਬਾਰਾਂ ਮਾਸੀ ਆ ਬਈ। ਉਹਦੇ ਹੁਣ ਕਿਰੇ ਪਏ ਨੇ ਬੂਟੇ ਓਏ ਮਰੂਦ। ਕਿਹੜੇ ਦੇ? ਤੈਨੇ ਗੱਲ ਕੱਲ ਗਿਆ ਦੀ ਮੈਂ।
ਲੋ ਜੀ, ਆਪਾਂ ਚਟਣੀ ਰਗੜ ਲਈ ਅੱਜ, ਮਿਕਸੀ 'ਚ ਹੀ ਰਗੜ ਲਈ ਚਿੱਬੜਾਂ ਦੀ ਚਟਣੀ। ਤੇ ਜਿਹੜਾ ਆਪਣਾ ਕੰਮ ਵੱਧ ਗਿਆ, ਕੰਧ ਕੰਧ ਡਿੱਗ ਕੇ ਉਹ ਘੜੀ ਜਾਂਦੇ ਨੇ ਇੱਟਾਂ ਉੱਟਾਂ ਜੀਆਂ। ਆਹ ਮਿਰਚਾਂ ਵੱਧ ਸੀਗੀਆਂ, ਤਾਜ਼ੀਆਂ ਮਿਰਚਾਂ ਤੋੜ ਕੇ ਦੇਖੀ ਲਾਲ ਲਾਲ ਹੋ ਗਈ ਨਾ। ਤੇ ਇਧਰ ਤੇਲ 'ਚ ਤੜਕ ਕੇ ਮਾ ਮਾਂ ਨਾਲ ਘਿਓ ਪਾ ਲਾਂਗੇ ਥੋੜਾ ਜਿਹਾ। ਮੈਂ ਤੇਲ ਅੱਜ ਐਂ ਪਾ ਲਿਆ, ਮੈਂ ਕਿਹਾ ਦੋ ਅਸੀਂ ਵੱਧ ਹੀ ਰਗੜਦੀ ਚਟਨੀ, ਹੁਣ ਦੋ ਤਿੰਨ ਦਿਨ ਕੰਮ ਚੱਲੂ ਆਪਣੇ। ਫਿਰ ਉਹੀ ਗੱਲ ਆ ਰੋਜ਼ ਹੀ ਹਨਾ, ਮਿਰਚਾਂ ਵਾਲੇ ਹੱਥ ਕਰਨੇ ਕਿਹੜਾ ਸੌਖੇ ਨੇਗੇ। ਇਹਦੇ ਵਿੱਚ ਆਪਾਂ ਪਾ ਦੇਣਗੇ ਜੀ ਜੀਰਾ। ਜੀਰਾ ਪਾ ਪਾ ਕੇ ਜਦੋਂ ਭੁੱਜ ਗਿਆ ਪਾ ਦਾਂਗੇ ਨਾਲ ਹੀ। ਇਧਰ ਬੀਬੀ ਆਟਾ ਗੁੰਨਦੀ ਆ, ਰੋਟੀ ਬਣਾਉਂਦੀ ਆ। ਸੁਖਮਨ ਹੋਰੇ ਕਹਿੰਦੇ ਸਾਨੂੰ ਭੁੱਖ ਲੱਗੀ ਐ, ਗੁਰਮਨ ਕਹਿੰਦੀ ਸਾ ਮੈਨੂੰ ਭੁੱਖ ਲੱਗੀ ਹੈਗੀ। ਉਹੀ ਗੱਲ ਆ।
ਕਿੰਨੀ ਸੋਹਣੀ ਬਣ ਗਈ ਚਟਣੀ ਬਿੰਦ ਚ ਇੱਕ ਮਿੰਟ ਚ। ਬੀਬੀ ਕਹਿੰਦੀ ਮੈਂ ਕੁੰਡੇ ਚ ਰਗੜਦੀ ਆ ਨਾ। ਮੈਂ ਕਿਹਾ ਬੀਬੀ ਕਿੱਥੇ ਮੱਥਾ ਮਾਰਾਂਗੇ, ਹੰਬੇ ਤੋਂ ਉੱਚਿਆਂਗੇ। ਦੋ ਦਿਨ ਮੈਂ ਸਾਰਾ ਬੇਲੇ ਬੇਲ ਜੀ ਹੋਈ ਤੀ, ਹੌਲ ਨਗਿਆਰਾ ਜਿਹਾ ਕੰਮ ਆ ਰੱਬ ਨੇ ਹੋਰ ਵਧਾਤਾ। ਕੰਧ ਡੇਗ ਕੇ ਸਾਡੇ ਤਾਂ ਹੁਣ ਘਰ ਨੂੰ ਵਾਢਾ ਲੱਗ ਗਿਆ, ਕਿਤੇ ਇੱਧਰੋਂ ਵੀ ਨਾ ਕਮਰੇ ਜੇ ਡਿੱਗ ਪੈਣ। ਇੱਧਰਲੇ ਪਾਸੇ ਵਾਲੇ ਕਣਕ ਵਾਲੇ ਇਹ ਵਿੱਚ ਵੀ ਪਾਣੀ ਪੈ ਗਿਆ ਨਿਉਂ ਚ। ਲਓ ਜੀ ਆਪਣਾ ਬੇਬੀ ਆ ਦਾਲ ਚ ਪਾ ਲਾਂਗੇ ਧੋ ਕੇ, ਦਾਲ ਸਬਜ਼ੀ ਚ ਕੱਪ।
ਮਸਾਲਾ ਰਗੜੇਗੀ?
ਮਸਾਲੇ ਉਹ ਚ ਪਾ ਲਾਂਗੇ, ਮਸਾਲਾ ਤਾਂ ਉਹਦੇ ਗ੍ਰਾਈਂਡਰ ਨਾਲ ਰਗੜ ਲਾਂਗੇ। ਤੇ ਢੱਕਣ ਲਿਆਵਾਂ ਹਨਾ।
ਇਹਦੇ ਵਿੱਚ ਹੀ ਪਾ ਕੇ ਦੋ ਗੰਢੇ ਰਗੜ ਕੇ ਫਿਰ ਵਿੱਚ ਹੀ ਰਲ ਜੂ ਸਾਰਾ ਕੁਛ।
ਹੈਂ,
ਵਿੱਚ ਹੀ ਰਲ ਜੂ ਸਾਰਾ ਕੁਛ।
ਐਂ ਕਰ ਲਾਂਗੇ ਫਿਰ, ਪਿਆ ਰਹਿਣ ਦੇ ਹੈ ਤਾਂ ਤਾਂ ਜੋ ਧੋਤਾ ਇਹਦੇ ਵਿੱਚ ਹੋ ਜੂਗਾ, ਛਿੱਟੇ ਪੈਂਦੇ ਨੇ ਦੋ ਟਿੱਕ ਉਹ ਕਰ ਦੋ। ਨੂਣ ਪਾਉਣ ਵਾਲਾ ਇਹ ਚ ਹਨਾ, ਕਿੰਨਾ ਕੁ ਪਾਵਾਂ ਨੂਣ ਇਹ ਚ?
ਇਹਨੂੰ ਢੱਕ ਦੇ। ਥੋੜਾ ਜਿਹਾ ਪਾ ਲਾ।
ਹੂੰ
ਕੁਲਵੀਰ ਨਹੀਂ ਖਾਂਦਾ ਬਾਹਲਾ ਤਾਂ।
ਬੜਾ ਤਾਂ ਆਪਾਂ ਕੋਈ ਵੀ ਨਹੀਂ ਖਾਂਦਾ। ਦੇਖੇ ਇੰਨਾ ਕੁ ਪਾ ਲਾਂ, ਬਾਹਲਾ
ਬਾਹਲਾ ਹੋਰ ਲੱਭਣੇ ਹੱਥਾਂ ਦਾ ਕੱਢ ਕੇ।
ਹੱਥ ਦਾ ਵੀ ਗੁੰਨ ਲਿਆ।
ਹੋਰ ਬਿੰਦੇ ਬਿੰਦੇ ਹੱਥ ਲੜੀ ਜਾਓ।
ਇਹਨੂੰ ਭੁੱਜ ਜਾਣ ਦਾ ਪਾਣੀ ਹੋ ਆ ਛੱਡ ਦਿੰਦੇ ਨੇ ਗੰਢੇ ਨਾ, ਤੜਕ ਤੜਕ ਪੈਂਦਾ। ਨੂਣ ਦਾ ਨਹੀਂ ਢੱਕਣ ਜਾਂ ਇੱਧਰ ਆ ਵੀ
ਨਾ, ਅੰਦਰ ਹੀ ਹੋ।
ਅੰਦਰ ਧਰੇ ਗਏ ਖਰਾਬ ਹੀ, ਅੰਦਰ ਧਰਿਆ ਫਿਰ ਧੋ ਕੇ ਦਾਲ ਚ ਪਾ ਲਾਂਗੇ ਮਸਾਲੇ।
ਥੱਲੇ ਡਿੱਗਿਆ ਪਿਆ।
ਹੂੰ ਥੱਲੇ ਡਿੱਗਿਆ ਪਿਆ ਉਧਰ।
ਹੂੰ।
ਹਾਏ ਆਹ ਪਈ ਅੱਧਾ ਦੀ ਸੇਰੀ।
ਕਾਇ ਵੱਜ ਗਏ ਨੂੰ?
ਸਵਾ ਸਾਢੇ ਬਾਰਾਂ ਹੋ ਗਏ ਹੋਣਗੇ। ਹੁਣ ਦਿਨ ਛੋਟੇ ਹੋ ਗਏ, ਪਤਾ ਜੀ ਨਹੀਂ ਲੱਗਦਾ ਕੁਛ, ਕੰਮਾਂ ਦਾ ਬਾਰਾ ਸਾਰਾ ਹੀ ਨਹੀਂ ਆਉਂਦਾ ਸਾਰਾ ਦਿਨ। ਹਜੇ ਮਿਰਚਾਂ ਤੋੜਾਂਗੇ, ਆਥਣੇ ਤੋੜ ਪਾਉਂਗੀ ਤੇ ਸੇਰ ਕੁ ਚਾਰ ਮਿਰਚਾਂ ਦਾ। ਸਰਦਾਰ ਜੀ ਮਿੱਠੀਆਂ ਮਿਰਚਾਂ ਅਚਾਰ ਖਾਂਦੇ ਨੇ, ਅਸੀਂ ਤਾਂ ਖਾ ਲੈਣੇ ਆਂਗੇ। ਸਵਾਦ ਤਾਂ ਬਹੁਤ ਬਣਿਆ, ਪਰ ਮਿੱਠਾ ਅਚਾਰ ਖਾਂਦੇ ਨਹੀਂ, ਨਾ ਮਿੱਠਾ ਨਿੰਬੂ ਖਾਣ ਨਾ ਮਿੱਠੀ ਮਿਰਚ ਖਾਣ। ਛਿੱਟੇ ਪੈਂਦੇ ਨੇ। ਸਾਫ ਆਈ ਨੂੰ ਥਾਂ ਵੱਧ ਗਿਆ। ਲਿਆਉਂ ਲੀਰ ਚੱਕ ਕੇ ਇਹਨੂੰ ਤੜਕੇ ਜਾਣ। ਲੂਣ ਮਿਰਚ ਤਾਂ ਲੋਟ ਲਾਇਆ, ਸਿੱਟਾ ਵੱਜਿਆ ਸੀ। ਚਲੋ ਜੀ ਆਪਾਂ ਫੇਰ ਮਿਲਦੇ ਆਂਗੇ, ਰੋਟੀ ਬਣਾ ਲਈਏ ਹੁਣ। ਖਾ ਲਓਗੇ ਆਲੂ ਪਕੌੜੇ?
ਆਲੂ
ਹਨਾ ਬੀਬੀ?
ਪਕੌੜੇ ਕੀ ਗੱਲ ਚਾੜਦੇ ਨੇ, ਬੇਸਣ ਦੇ ਨੇ।
ਬੇਸਣ ਦੇ ਪਕੌੜੇ ਬਣਾ ਕੇ ਕਰ ਲੈਣੇ ਅੱਜ ਸਵੇਰੇ ਕਰ ਲੱਗੇ। ਕਿ ਐ ਮੈਂ ਇਹਨੂੰ ਕਹਿਣੀ ਆ, ਐ ਜਿਹੜੀ ਕਾਹਤੋਂ ਕਰਦੇ ਨੇ।
ਕੱਟਤੀਆਂ।
ਤਾਂ ਮੇਰਾ ਲਫਾਫਾ ਜਿਹਾ ਲੈ ਜਾ।
ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਬਈ ਜਿਹੜੇ ਭਾਈ ਸਬਜ਼ੀ ਖੇਤੋਂ ਲਿਆਉਂਦੇ ਨੇ, ਜਿਹੜੀਆਂ ਪੱਕੀਆਂ ਭਰਿੰਡੀਆਂ ਹੁੰਦੀਆਂ ਨੇ, ਉਹ ਤੋੜ ਲਿਆਇਆ ਕਰੋ। ਪੱਕੀਆਂ ਭਰਿੰਡੀਆਂ ਦੀ ਵੀ ਵੈਸੇ ਤਰੀ ਵਾਲੀ ਸਬਜ਼ੀ ਬਣ ਜਾਂਦੀ ਹੈ।
ਕੱਚੀਆਂ ਨੇ ਸਾਰੀਆਂ।
ਆ ਤਾਂ ਕਸੀ ਵੀ ਜਾਊ ਲੱਗਦੀ ਦੇਖਾਂ।
ਆਹ ਤਾਂ ਚੀਰੀ ਜਾਊ, ਆਹ ਨਹੀਂ ਚੀਰੀ ਨਹੀਂ ਜਾਂਦੀ।
ਨਹੀਂ, ਪੋਲੀ ਉਹ ਵੱਡੀਆਂ ਹੋ ਗਈਆਂ, ਖੇਤਾਂ ਵਾਲੀ ਹੁੰਦੀ ਵੱਡੀਆਂ ਨੇ।
ਹੈ।
ਅੱਜ ਫੇਰ ਭਿੰਡੀਆਂ।
ਆਲੂ ਪਕੌੜੇ ਕਰਦੀ ਆ, ਮਸਾਲਾ ਰਗੜਦੀ ਆ। ਲਾ ਮੈਂ ਤੂੰ
ਮੈਨੂੰ ਦੋ ਫੜਾ ਦੇ ਆਟਾ ਗੁੰਨ ਕੇ ਨਾ। ਤਾਂ ਹੈਗੇ ਪਕੌੜੇ ਬਣਾਉਣੇ ਨੇ।
ਤੂੰ ਪਕੌੜੇ ਨਾ ਕਰਨੇ ਪੈਣਗੇ ਬੰਦੇ ਚ ਬਣ ਜਾਣਗੇ, ਉਹਨਾਂ ਨੂੰ ਕਿਹੜਾ ਟਾਈਮ ਲੱਗੂਗਾ।
ਬਣ ਬਣਾ ਦਿੰਦੇ ਵਿੱਚ ਵਿੱਚ ਇੱਕ ਪੱਟੀ ਪੈ ਨਾਲ।
ਮੂੰਹ ਹੱਥ ਧੋ ਕੇ ਮੈਂ ਬੰਨ ਕੇ ਆਈ ਆ। ਸਰਦਾਰ ਜੀ ਕਹਿੰਦੇ ਮੈਂ ਆ ਵੱਡੀ ਭਰਿੰਡੀ ਤੋੜ ਲਿਆ, ਕਹਿੰਦੇ ਘੱਟ ਦੀ ਤਾਂ ਤੋੜ ਦੇ ਵੀ ਦਾਣੇ ਕੱਢ ਲਵਾਂਗੇ। ਹਾਏ ਹਾਏ, ਗਰਮੀ ਵਾਲੀ ਹੋਈ ਪਈ ਹੈ।
ਉਹ
ਇੱਕ ਕੰਮ ਕਰਦੇ ਆ, ਡਿੱਗ ਜਾਣੇ ਆ, ਪੱਖੇ ਮੂਹਰੇ ਆ ਕੇ ਡਿੱਗਦੇ ਆ।
ਇਹ ਲਓ
ਅੱਡੋ ਅੱਡ ਵੰਡ ਤੇ
ਹੁਣ ਤਾਂ ਧਰਤੇ ਆ ਸੁੱਕਣ ਦੇ ਨਹੀਂ ਇਹ ਵੀ ਧਰ ਦਿੰਦੀ।
ਕੀ ਕਰੀਏ ਜੀ, ਮੈਂ ਕੱਪੜੇ ਨਹੀਂ ਲੋਟ ਆਉਂਦੇ ਹਨਾ। ਧੋ ਲੈ, ਤੈਅ ਮਾਰ ਲੈ, ਉੱਥੇ ਧਰ ਦੇ, ਉਹਦੇ ਪ੍ਰੈਸ ਕਰਦੇ, ਉਹਦੇ ਤੈਅ ਧਰ ਦੇ। ਉਹ ਕੱਪੜੇ ਬਾਵਲੇ ਬਣਾਈ ਰੱਖਦਾ ਸਾਰਾ ਦਿਨ।
ਰਣਵੀਰ ਨਾ ਉਹ ਤਾਂ ਲਿਆ ਕਰਿਆ ਕਰਿਆ। ਪਾਣੀ ਪੱਟੀ ਬੰਨ ਲੈ ਦੋ ਦਿਨ।
ਲੈਣਗੇ।
ਪਾਣੀ ਪੱਟੀ ਬੰਨ ਲੈ, ਉਹਦੀ ਪੋਲੇ ਹੋ ਕੇ ਲੈ ਜਾਣਗੇ।
ਇੱਕ ਗੁੱਠੇ ਵਾਲਾ ਖਰਾਬ ਹੋਇਆ ਪਿਆ ਹਨਾ।
ਇਹ ਤਾਂ ਲੈਣਗੇ।
ਇਹ ਤਾਂ ਕਿਹੜਾ ਸਾਰੇ ਲੈਂਦੇ ਹੁੰਦੇ ਨੇ।
ਮੇਰੇ ਜਰਾਬਾਂ ਨਾਲ ਹੀ ਲੈ ਗਈ ਫਿਰ।
ਅੱਛਾ, ਦੁਖੇ ਨਹੀਂ ਹੈਗੇ।
ਮੈਂ ਜਰਾਬਾਂ ਲਾਈ ਨਾ, ਪਤਾ ਨਹੀਂ ਕਿਵੇਂ ਪਹਿਲੇ ਦਿਨ ਪੋਲੇ ਹੋਏ ਪਏ ਤੇ ਆਪੀ ਲੈ ਗਏ।
ਉੱਥੇ ਤਾਂ ਇਹ ਲੈ ਜਾਂਦੇ।
ਹਾਂ ਹਾਂ, ਲਹੂ ਲਾ ਆ ਤੇਲ ਆ ਗਈ ਨਾ।
ਉਹ ਤਾਂ ਬਾਲੇ ਬੋਲੇ ਜਿਹਦਾ ਮੈਂ ਹਵਾ ਲਵਾ ਕੇ ਕਰੜੇ ਕਰ ਲਏ। ਉਹ ਤਾਂ ਉਹਦੇ ਤਾਂ ਲੱਗਦੀ ਵੀ ਅੱਜ ਹੀ ਲੈਣਗੇ।
ਹੂੰ।
ਇਹ ਤਾਂ ਉਹਦੇ ਤਾਂ ਲੱਗਦੀ ਵੀ ਅੱਜ ਹੀ ਲੈ ਜਾਣਗੇ।
ਵੇ ਇੱਕ ਦੋ ਛਿੱਟਾ ਰੇ ਵਿੱਚ ਬਾਜੋਂ ਵੀ ਪੱਟੀ ਬੰਨ ਲਈ ਤੀ।
ਹੇਮਕੁੰਟ ਜਾਂਦੇ ਆ ਜਦੋਂ ਰਹੇ ਤਾਂ ਆਹ ਨੌ ਤਾਂ ਲੈਂਦੇ ਨੇ
ਵਿੱਚ ਤਾਂ ਇਹ ਦੁੱਖ ਲੱਗਦਾ ਵਾਹਣ ਚ ਤਾਂ।
ਹੂੰ, ਪਾਣੀ ਪੱਟੀ ਬੰਨ, ਚਾਰ ਦਿਨ ਉਹਦੀ ਰਹਿ ਜਾਣਗੇ।
ਨਾ। ਜੱਥ ਨੂੰ ਉਹ ਇੱਟਾਂ ਲੋਟ ਹੋ ਜਾਣਗੀਆਂ। ਕਾਲਜੇ ਲੱਗ ਜੂ ਕੱਚਾ ਆਟਾ, ਇਹਨੂੰ ਤੇਲ 'ਚ ਤਲੇ ਜਾਣ ਤੇ ਫਿਰ ਖਾ ਲਈ। ਇੱਥੇ ਹੋਰ ਡਾਕਟਰਾਂ ਦੇ ਘਰ ਭਰਨ ਨੂੰ ਥਾਂ ਕਰੇਂਗੀ। ਅੱਗੇ ਉਹ ਕੰਧ ਡਿੱਗ ਪਈ, ਖਰਚਾ ਹੋ ਖਰਚਾ ਹੋ ਜੂਗਾ। ਉਹ ਖਰਚੇ ਨਿਕਲਦੇ ਨੇ ਜਿਹੜੇ ਨਹੀਂ ਨਿਕਲੇ ਨਹੀਂ ਹੋਣ। ਲੈ ਦੋ ਆਲੂ ਵੱਧ ਹੀ ਪਾ ਲਏ, ਸਰਦਾਰ ਜੀ ਤੇ ਪਕੌੜੇ ਖਾਂਦੇ ਨੀ।
ਛੋਟੇ ਸਾੜੀਆਂ ਕਰਿਆ ਕਰ ਥੋੜੀ ਜਿਹੀ।
ਥੋੜ ਛੋਟੀਆਂ ਨੇ, ਘੁਲ ਜਾਂਦੀਆਂ ਨੇ ਫਿਰ ਬਾਹਲੀਆਂ।
ਨਹੀਂ ਘੁਲਦੀਆਂ ਵੱਡੀਆਂ ਨੇ, ਹੋਰ ਬੜੇ ਵੱਡੀਆਂ ਨੇ।
ਆਹ ਤਾਂ ਕੀ ਵੱਡੀਆਂ ਨੇਗੀਆਂ। ਹੂੰ, ਫਿਰ ਤਾਂ ਘੁਲੀਆਂ ਜਿਹੀਆਂ ਵਧੀਆ ਨੀ ਲੱਗਦੀਆਂ। ਲੋ ਆਪਾਂ ਕਰਦੇ ਹਾਂ ਮਸਾਲਾ ਤਿਆਰ, ਬੀਬੀ ਕਰਦੀ ਹੈਗੀ ਪਕੌੜੇ। ਪਹਿਲਾਂ ਸਾਡੀ ਸਲਾਹ ਨਹੀਂ ਸੀ ਸਬਜ਼ੀ ਬਣਾਉਣ ਦੀ, ਫਿਰ ਮੈਂ ਬਣਾ ਲੈਣੇ ਆ। ਚੱਲ ਤੜਕੇ ਉਦੋਂ ਕੰਮ ਵਾਲੇ ਹੋ ਜਾਂਦੇ ਨੇ, ਤੜਕੇ ਭਰਿੰਡੀਆਂ ਬਣਾ ਲਾਂਗੇ ਇਹਨਾਂ ਨੂੰ।
ਨਹੀਂ ਤੜਕੇ ਸਕੂਲ ਜਾਣਗੇ, ਸਕੂਲ ਜਾਣਗੇ।
ਪਿਓ ਤੀ ਭਰਿੰਡੀ ਹੈ ਹੋਰ ਜਾਣਗੀਆਂ। ਮੈਂ ਕਿਹਾ ਤੂੰ ਕੋਈ ਬਾਗੀ ਤੇ ਨਾ ਕੇ ਅੰਦਰੋਂ ਹੀ ਨਿਕਲੀ। ਉਹਨੇ ਪਤਾ ਨਹੀਂ ਸਿਰ ਤੇ ਤੇਲ ਤੂਲ ਲਾ ਲਿਆ ਕਿ ਨਾ। ਚਾਰ ਵਜੇ ਪਏ ਨੇ, ਲਾ ਲਿਆ।
ਤੇਲ ਸ਼ੀਸ਼ੀ ਤੇ ਅੱਜ ਪਤਾ ਨਹੀਂ ਕਿੱਥੇ ਉਹ।
ਤੇਲ ਇਹ ਤਾਂ ਲਾਇਆ ਨਹੀਂ ਤਾਂ ਬਦਾਮਾਂ ਜਿਹੇ ਵਾਲਾ ਕੋਠੇ ਤੇ ਨਾ ਲੈ ਗਈ ਹੋਵੇ ਹੁਣ।
ਦੂਜਾ ਲਾਇਆ, ਉਹ ਨਹੀਂ ਤੇ ਆਈ, ਉਹ ਨਹੀਂ ਤੇ ਆਈ। ਹੂੰ, ਬੌਲੀ ਹੋ, ਮੈਂ ਇਹਨੂੰ ਆਖਿਆ ਮੈਂ ਪਤਾ ਲੈ ਆ।
ਪਤਾ ਨਹੀਂ ਵਾਹ ਲਿਆ ਉਹਨੇ ਸਿਰ, ਪਤਾ ਨਹੀਂ ਨਾ ਵਾਹ ਲਿਆ। ਚਲੋ ਜੀ, ਆਪਾਂ ਸਬਜ਼ੀ ਬਣਨ ਦੀ ਤਿਆਰੀ ਕਰ ਲਈਏ। ਬੀਬੀ ਤੇਲ ਥਾਈ ਪਕੌੜੇ ਕੱਢਦੀ ਆ, ਮੈਂ ਆਹ ਭੁੰਨਦੀ ਆ ਆਪਦਾ ਤੜਕਾ। ਇਹ ਤਾਂ ਫਿਰ ਨੂਣ ਮਿਰਚ ਨਹੀਂ ਰਚਦਾ ਫਿਰ ਬਾਹਲੇ ਰੜਿਆਂ 'ਚ।
ਨਹੀਂ, ਬਾਹਲੇ ਨਾ ਰਾੜੇ, ਜੇ ਤਾਂ ਕਾਲੇ ਕਾਲੇ ਹੋ ਜਾਣਗੇ।
ਹੂੰ ਤੇਰੀ ਪੋਤੀ ਬੁੱਲਾਂ ਤੇ ਜੀਭ ਫੇਰਦੀ ਹੋਈ, ਪੋਤੀ ਤੇਰੀ ਬੁੱਲਾਂ ਤੇ ਜੀਭ ਫੇਰਦੀ ਹੋਈ।
ਮੈਂ ਤਾਂ ਆਪ ਹੀ ਲਾ ਸਾਰੀ ਪਾ ਦੇ
ਤੇਲ ਵਾਹ ਹੋਊ ਤੜਕੇ 'ਚ ਹਨਾ।
ਨਾ, ਉਹਦੇ ਮੈਂ ਗੜਬੀ ਰੱਖੀ ਬੈਠੀ, ਕੱਢ ਦੂੰਗਾ ਤੇ ਵਿੱਚ ਹੀ।
ਹੂੰ ਲੈ ਗਈ ਬਿੱਲੀ ਚੱਕ ਕੇ, ਬਿੱਲੀ ਚੱਕ ਕੇ ਲੈ ਗਈ। ਹੁਣ ਤਾਂ ਖਾ ਲੈ, ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਪੁੱਤੇ ਪੱਕ ਗਏ, ਆਟਾ ਨਾਲ ਨਾ ਢਿੱਡ ਦੁਖਣ ਲੱਗਾ।
ਅੱਛਾ,
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਪਕੌੜੇ ਆਪਣੇ ਬਣ ਗਏ ਨੇ, ਮਸਾਲਾ ਆਪਣਾ ਗ੍ਰਾਈਂਡ ਹੋ ਗਿਆ, ਆਲੂ ਆਪਾਂ ਕੱਟ ਲਏ, ਤੜਕਾ ਲਾ ਕੇ ਵਿੱਚ ਪਾ ਦੇਣੇ ਹੈਗੇ। ਭਿੰਡੀਆਂ ਦੀ ਸਬਜ਼ੀ ਬਣਾਵਾਂਗੇ ਆਪਾਂ ਸਵੇਰੇ, ਕਿਉਂਕਿ ਇਹ ਸਕੂਲ ਜਾਣਗੀਆਂ, ਪਤਾ ਨਹੀਂ ਜਾਣਗੇ ਪਤਾ ਨਹੀਂ ਨਾ, ਕਦੇ ਕਹਿੰਦੇ ਜਾਵਾਂਗੇ, ਕਦੇ ਕਹਿੰਦੇ ਨਹੀਂ ਜਾਂਦੀਆਂ। ਗੁਰਮਨ ਤੂੰ ਕਰ ਲੈ ਪ੍ਰੈਸ ਬਣੇ ਨੇ, ਵੀਡੀਓ ਐਡਿਟ ਕਰ ਦੇ ਤੇ ਮੈਂ ਕਰਦੀ ਆਂਗੀ।
ਦਾਲ ਨੂੰ ਤੜਕਾ ਲਾ ਦਾਂ ਇੱਥੇ।
ਲਾ ਦੇ, ਲਾ ਦੇਗੀ ਫਿਰ ਮੈਂ ਸੱਚ ਵਗ ਜਾ, ਮੈਂ ਮੈਂ ਸੱਚ ਵਗ ਜਾ ਮੈਂ।
ਹੂੰ,
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਮੈਂ ਮਾਨਦਾ ਨਹੀਂ ਭੰਡਤਾ, ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸਾਡੀ ਵੀਡੀਓ ਜੇ ਵਧੀਆ ਲੱਗੇ ਅੱਗੇ ਸ਼ੇਅਰ ਕਰਿਓ।
ਆ ਉੱਥੇ ਧਰ ਦੇ, ਮੈਂ ਭਾਂਡੇ ਫੇਰ ਮਾਂਜ ਦੂੰਗੀ। ਮੈਂ ਗੜਬੀ ਤਾਂ ਹੀ ਰੱਖਦੀ ਮੈਂ ਕਿਹਾ ਵਿੱਚ ਕੱਢ ਦੂੰ।
ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।